ਜਿਵੇਂ ਤੁਹਾਨੂੰ ਝਾੜੂ ਨੂੰ ਵੋਟਾਂ ਪਈਆਂ ਸੀ ਤੇ ਐਤਕੀ ਛਿੱਤਰਾਂ ਦਾ ਮੀਂਹ ਵੀ ਝਾੜੂ ਵਾਲਿਓ ਤੁਹਾਡੇ ਵਾਸਤੇ ਉਸੇ ਤਰ੍ਹਾਂ ਵਰ੍ਹਨਾ ਪਿੰਡਾਂ ਦੇ ਵਿੱਚ। ਤੁਸੀਂ ਜਿਹੜੇ ਆਪਦੇ ਜਿਹੜੇ ਕੱਪੜੇ ਤੇ ਕੁੜਤੇ ਪਜਾਮੇ ਆ, ਉਹ ਦੋ ਦੋ ਲੈ ਕੇ ਆਇਆ ਕਰਿਆ ਜੇ, ਇੱਕ ਇੱਕ ਗਲ ਚ ਪਾ ਕੇ ਆਇਆ ਜੇ ਤੇ ਇੱਕ ਇੱਕ ਆਪਦਾ ਗੱਡੀ ਦੇ ਵਿੱਚ ਰੱਖ ਕੇ ਆਇਆ ਜੇ, ਕਿਉਂਕਿ ਤੁਹਾਡੇ ਗਲਾਂ 'ਚ ਜਿਹੜੇ ਕੱਪੜੇ ਉਹ ਰਹਿਣ ਨਹੀਂ ਦੇਣੇ। ਅਸਾਂ ਮੰਗਣ ਵਾਸਤੇ ਪਿੰਡਾਂ ਦੇ ਵਿੱਚ ਆਉਣਾ, ਉਹਨਾਂ ਪਿੰਡਾਂ 'ਚ ਆਉਣਾ ਜਿਨ੍ਹਾਂ ਪਿੰਡਾਂ ਦੇ ਬਜ਼ੁਰਗ ਕਿਸਾਨਾਂ ਨੂੰ ਤੁਸੀਂ ਅੱਧੀ ਰਾਤ ਨੂੰ ਧੂ ਧੂ ਕੇ ਬੱਸਾਂ ਦੇ ਵਿੱਚ ਸਿੱਟਿਆ ਸੀਗਾ। ਜਿਹੜੀਆਂ ਗੱਡੀਆਂ ਤੇ ਤੁਸੀਂ ਚੜ੍ਹ ਕੇ ਆਏ ਹੋਵੋਗੇ ਪਿੰਡਾਂ 'ਚ ਵੋਟਾਂ ਮੰਗਣ, ਤੇ ਤੁਹਾਨੂੰ ਉਹ ਵੀ ਨਹੀਂ ਦਿਸ ਰਹੀਆਂ। ਤੇ ਪੁੱਤ ਮੇਰੇ, ਬੀਜੇਪੀ ਵਾਲਿਆਂ ਵਾਂਗੂ ਰੂੜੀਆਂ ਉੱਤੀ ਤੁਹਾਨੂੰ ਨਾਲ ਦੜਾਇਆ ਤੇ ਸਾਨੂੰ ਵੀ ਕਹਿ ਦਿਆ ਜੇ ਕਿ ਪੰਜਾਬ ਦੇ ਅਣਖੀ ਲੋਕਾਂ ਨੇ ਸਾਨੂੰ ਜਿਹੜਾ ਉਹ ਭਾਜੀ ਨਹੀਂ ਮੋੜੀ ਹਜੇ। ਸਾਡੇ ਬਜ਼ੁਰਗ ਕਿਸਾਨਾਂ ਨੂੰ ਧੂ ਧੂ ਕੇ ਉਹਨਾਂ ਦੀਆਂ ਪੱਗਾਂ ਤੱਕ ਲਾਹੀਆਂ, ਉਹਨਾਂ ਦਾ ਸਮਾਨ ਚੋਰੀ ਕੀਤਾ ਤੇ ਉਹਨਾਂ ਤੇ ਲਾਠੀ ਚਾਰਜ ਕੀਤਾ ਤੇ ਜੇਲ੍ਹਾਂ 'ਚ ਬੰਦ ਕੀਤੇ ਸੀ। ਉਹਦਾ ਖਮਿਆਜਾ ਜਿਹੜਾ ਭਗਵੰਤ ਮਾਨ ਸਾਹਿਬ ਤੈਨੂੰ ਭੁਗਤਣਾ ਪੈਣਾ। ਆਦਮੀ ਪਾਰਟੀ ਆ, ਇਹ ਬੀਜੇਪੀ ਦੀ ਬੀ ਟੀਮ ਆ, ਪਰ ਤੂੰ ਜੋ ਕੁਝ ਕਰ ਰਿਹਾ, ਤੂੰ ਇਹ ਟੀਮ ਨੂੰ ਵੀ ਵੱਧ ਕੇ ਉਹਨਾਂ ਦਾ ਜਿਹੜਾ ਸੱਚਾ ਸੁੱਚਾ ਪੁੱਤਰ ਬਣਿਆ ਹੋਇਆ ਅਮਿਤ ਸ਼ਾਹ ਤੇ ਮੋਦੀ ਦਾ, ਤੈਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਦੱਸਾਂਗੇ। ਸ਼ਰਮ ਆਉਣੀ ਚਾਹੀਦੀ ਹੈ ਇਹਨਾਂ ਪੁਲਿਸ ਵਾਲਿਆਂ ਨੂੰ ਜਿਨ੍ਹਾਂ ਨੇ ਉੱਥੋਂ ਕਿਸਾਨਾਂ ਦਾ ਸਮਾਨ ਚੋਰੀ ਕੀਤਾ, ਕਿ ਤੁਹਾਨੂੰ ਪਹਿਲਾਂ ਵੀ ਜਿਹੜੀਆਂ ਤਨਖਾਹਾਂ ਮਿਲਦੀਆਂ ਨੇ, ਇਹਨਾਂ ਲੋਕਾਂ ਦੇ ਟੈਕਸਾਂ ਦੇ ਵਿੱਚੋਂ ਤੁਸੀਂ ਤਨਖਾਹਾਂ ਲੈ ਕੇ ਤੇ ਤੁਸੀਂ ਆਪਦੇ ਪਰਿਵਾਰ ਪਾਲ ਰਹੇ ਹੋ ਤੇ ਤੁਸੀਂ ਉਹਨਾਂ ਲੋਕਾਂ ਨੂੰ ਹੀ ਖਾ।